ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਦਾਸ ਗੁਰਪ੍ਰੀਤ ਸਿੰਘ ਚੀਮਾ, ਜ਼ਿਲ੍ਹਾ ਜਥੇਦਾਰ ਕਿਰਤੀ ਖਾਲਸਾ ਦਲ, ਸਰਪ੍ਰਸਤ ਬਾਬਾ ਰਾਜਾ ਰਾਜ ਸਿੰਘ ਜੀ, ਅਰਬਾਂ ਖਰਬਾਂ ਤਰਨਾ ਦਲ। ਬੇਨਤੀ ਏਦਾਂ ਵੀ ਹੁਸ਼ਿਆਰਪੁਰ ਸਵਰਨ ਫਾਰਮ ਵਾਲੇ ਚੌਂਕ ਦੇ ਲਾਗੇ ਪੰਪ ਤੋਂ ਲੈ ਕੇ ਸਵਰਨ ਫਾਰਮ, ਜਿੱਥੇ ਇਹ ਸਾਗ ਸੂਗ ਵਾਲੀਆਂ ਰੇਹੜੀਆਂ ਲੱਗਦੀਆਂ ਜ਼ਿਆਦਾ, ਉੱਥੇ ਪ੍ਰਵਾਸੀਆਂ ਨੇ, ਯੂਪੀ ਬਿਹਾਰ ਵਾਲਿਆਂ ਨੇ ਪੰਜਾਬੀਆਂ ਦੇ ਨਾਲ ਬਹੁਤ ਜ਼ਿਆਦਾ ਧੱਕਾ ਕਰਨਾ ਸ਼ੁਰੂ ਕਰ ਦਿੱਤਾ ਸੀ। ਪਹਿਲਾਂ ਇੱਕ ਬੀਬੀ ਦੇ ਹੱਥੀਂ ਪਏ, ਪੰਜਾਬੀ ਬੀਬੀ ਦੇ, ਤੇ ਉਹਨਾਂ ਦੇ ਬੇਟੇ ਦੀ ਮਾਰ ਕੁੱਟ ਕੀਤੀ ਤੇ ਫਿਰ ਬੀਬੀ ਦੇ ਹੱਥੀਂ ਪਏ। ਉਸ ਤੋਂ ਬਾਅਦ 'ਚ ਸਾਡੇ ਭਾਈ ਸਾਹਿਬ ਉਹ ਮੋਟਰਸਾਈਕਲ ਖੜ੍ਹਾ ਕਰਨ ਲੱਗੇ ਨਾਰੀਅਲ ਵਾਲੇ ਦੇ ਲਾਗੇ। ਉਹਨੂੰ ਕਹਿੰਦੇ, "ਉਹ ਸਰਦਾਰ, ਇੱਥੇ ਮੋਟਰਸਾਈਕਲ ਨਹੀਂ ਖੜ੍ਹਾ ਕਰਨਾ।" ਉਹ ਕਹਿੰਦਾ, "ਕੀ ਗੱਲ?" ਉਹਨੇ ਅੱਗੋਂ ਗਾਲ ਕੱਢ ਦਿੱਤੀ ਤੇ ਅੱਗੋਂ ਜਿਹੜੇ ਨਾਰੀਅਲ ਨਾਲ ਦਾਤ, ਜਿਹੜਾ ਦਾਤ ਹੁੰਦਾ ਜਿਹਦੇ ਨਾਲ ਨਾਰੀਅਲ ਵੱਢਦੇ ਆ, ਉਹ ਦਿਖਾ ਕੇ ਧਮਕੀ ਦਿੱਤੀ ਵੀ ਇਹਦੇ ਨਾਲ ਤੇਰੀ ਧੌਣ ਲਾਹ ਦਾਂਗਾ। ਫਿਰ ਗੁੱਸੇ ਦੇ ਵਿੱਚ ਸਿੰਘਾਂ ਨੇ ਇਹਨਾਂ ਸਾਰਿਆਂ ਦਾ ਇਥੋਂ ਗੰਡੀ ਬਿਸਤਰਾ ਚੁੱਕਿਆ, ਸਾਰਾ ਕੁਝ ਭਜਾਇਆ ਚੁੱਕ ਕੇ ਇਹਨਾਂ ਨੂੰ। ਪੰਜਾਬੀਆਂ ਨੂੰ ਮੇਰੀ ਬੇਨਤੀ ਆ ਕਿ ਆਪਣੀਆਂ ਰੇਹੜੀਆਂ ਇੱਥੇ ਲਿਆ ਕੇ ਲਾਓ, ਜਿਹੜਾ ਵੀ ਕੰਮ ਕਰਨਾ ਇੱਥੇ ਕਰੋ ਆ ਕੇ। ਇਹਨਾਂ ਦੀ ਪ੍ਰਵਾਸੀਆਂ ਦੀਆਂ ਰੇਹੜੀਆਂ ਇੱਥੇ ਨਹੀਂ ਲੱਗਣ ਦੇਣੀਆਂ। ਭਈਏ ਭਜਾਓ ਤੇ ਪੰਜਾਬ ਬਚਾਓ। ਇੱਕ ਤੇ ਸਾਡੇ ਆ ਕੇ ਪੰਜਾਬੀਆਂ ਦੇ ਢਿੱਡ ਤੇ ਲੱਤ ਮਾਰਦੇ ਆ, ਉਹਨਾਂ ਦਾ ਰੁਜ਼ਗਾਰ ਖੋਂਹਦੇ ਆ, ਤੇ ਦੂਜਾ ਸਾਡੀਆਂ ਧੀਆਂ ਭੈਣਾਂ ਤੇ ਆ ਕੇ ਹੱਥ ਚੁੱਕਦੇ ਆ। ਅੱਜ ਤੋਂ ਬਾਅਦ ਜੇ ਕਿਸੇ ਪੰਜਾਬਣ ਦੇ ਭੈਣ ਦੇ ਵੱਲ ਕਿਸੇ ਨੇ ਵੇਖਿਆ ਵੀ, ਜੇ ਕਿਸੇ ਪੰਜਾਬੀ ਤੇ ਹੱਥ ਚੁੱਕਣਾ ਤੇ ਦੂਰ ਦੀ ਗੱਲ ਹੈ, ਕਿਸੇ ਨੇ ਅੱਖਾਂ ਚੁੱਕ ਕੇ ਵੀ ਗੱਲ ਕੀਤੀ ਤੇ ਫਿਰ ਆਪਣੇ ਹਸ਼ਰ ਦੇ ਜ਼ਿੰਮੇਵਾਰ ਆਪ ਹੋਣਗੇ। ਤੇ ਇੱਥੇ ਹੁਣ ਵੱਧ ਤੋਂ ਵੱਧ ਪੰਜਾਬੀ ਲਾਓ ਰੇਹੜੀਆਂ, ਕਿਸੇ ਪ੍ਰਵਾਸੀ ਦੀ ਅਸੀਂ ਰੇਹੜੀ ਨਹੀਂ ਲੱਗਣ ਦੇਣੀ।
ਇਹਨਾਂ ਨੇ ਇੱਕ ਬਿਆਨ ਦਿੱਤਾ ਫੇਸਬੁੱਕ ਦੇ ਉੱਤੇ, ਪੰਜਾਬ ਵਿੱਚੋਂ, ਬਿਹਾਰ ਵਿੱਚੋਂ ਸਰਦਾਰ ਤੇ ਮੁਸਲਮਾਨ ਕੱਢੋ ਭਾਰਤ ਵਿੱਚੋਂ। ਕਹਿੰਦੇ ਬਿਹਾਰ ਚੋਂ ਪੰਜਾਬੀ ਸਰਦਾਰ ਕੱਢੋ। ਕੀ ਸਾਡੀ ਗੌਰਮੈਂਟ ਸੁੱਤੀ ਪਈ ਆ? ਸਾਡਾ ਖਾ ਕੇ ਭਈਏ ਸਾਡੇ ਤੋਂ ਥੁੱਕਦੇ ਆ। ਭਈਏ ਭਜਾਓ, ਪੰਜਾਬ ਬਚਾਓ।
ਬੋਲੇ ਸੋ ਨਿਹਾਲ।